Khabar ਸੰਗਰੂਰ ਤੋਂ ਹੈ, ਜਿੱਥੇ ਭਾਜਪਾ ਉਮੀਦਵਾਰ ਅਰਵਿੰਦ ਖੰਨਾ ਦਾ ਕਿਸਾਨ ਯੂਨੀਅਨਾਂ ਵੱਲੋਂ ਵਿਰੋਧ ਕੀਤਾ ਗਿਆ। ਦੱਸ ਦਈਏ ਕਿ ਬੀਤੇ ਦਿਨੀ ਅਰਵਿੰਦ ਖੰਨਾ ਨੇ ਬਿਆਨ ਦਿੱਤਾ ਸੀ ਕਿ ਭਾਜਪਾ ਕਿਸਾਨਾਂ ਦੇ ਹੱਕ ਵਿੱਚ ਹੈ ਅਤੇ ਕਿਸਾਨ ਵੀ ਭਾਜਪਾ ਦੇ ਹੱਕ ਵਿੱਚ ਹਨ, ਪਰ ਜੋ ਵਿਅਕਤੀ ਭਾਜਪਾ ਦਾ ਵਿਰੋਧ ਕਰ ਰਹੇ ਹਨ ਉਹ ਅਸਲੀ ਕਿਸਾਨ ਨਹੀਂ ਹਨ, ਬਲਕਿ ਆਮ ਆਦਮੀ ਪਾਰਟੀ ਦੇ ਵਰਕਰ ਹਨ। ਆਮ ਆਦਮੀ ਪਾਰਟੀ ਦੇ ਕਹਿਣ ਤੇ ਉਹ ਭਾਜਪਾ ਦਾ ਵਿਰੋਧ ਕਰ ਰਹੇ ਹਨ, ਜਿਸ ਤੇ ਕਿਸਾਨਾਂ ਦਾ ਗੁੱਸਾ ਭੜਕ ਗਿਆ ਅਤੇ ਕਿਸਾਨਾਂ ਨੇ ਅਰਵਿੰਦ ਖੰਨਾ ਦਾ ਜੰਮ ਕੇ ਵਿਰੋਧ ਕੀਤਾ।
ਇਹਨਾਂ ਨੂੰ ਸਵਾਲ ਕਰਨਾ ਸੰਵਿਧਾਨਕ ਅਧਿਕਾਰ ਹੈ, ਸਾਡਾ ਰੋਸ ਪ੍ਰਦਰਸ਼ਨ ਕਰਨਾ ਅਧਿਕਾਰ ਹੈ। ਫੇਰ ਸਾਡੇ ਵਾਰੀ ਆ ਗੱਡੀਆਂ ਨੂੰ ਮੋੜੋ, ਗੱਡੀਆਂ ਮੋੜੋ, ਮਗਰ ਆਵਾਂਗੇ, ਮੁਜ਼ਾਹਰਾ ਕੱਢਾਂਗੇ ਪਿੰਡ ਚੋਂ। ਮਗਰ ਪਰੋ ਮੋੜ ਮੁਜ਼ਾਹਰਾ ਕੱਢਾਂਗੇ, ਮੁਜ਼ਾਹਰਾ ਪਿੰਡ ਦਾ ਵਿੱਚ ਹੀ। ਸਾਰਾ ਪਿੰਡ ਚ ਮੁਜ਼ਾਹਰਾ ਕੱਢਾਂਗੇ। ਆਹ ਅਰਵਿੰਦ ਖੰਨੇ ਦੀ ਜਿਹੜੀ ਹਿੰਮਤ ਆ। ਹੁਣ ਦਾਣੇ ਲਾਉਂਦੇ ਦਾਣੇ ਹੈ ਮਾਗਰੀ ਚੱਲਾਂਗੇ ਦਾਣੇ ਦੇ, ਅਗਲਾ ਪਿੰਡ ਦਾਣਾ ਹੈ। ਲੋਕ ਏਕਤਾ ਜਿੰਦਾਬਾਦ।
हाँ जी सर, सर क्या कहना चाहते हो, आज यहाँ पहुंचे हो आप?
ਬਹੁਤ ਸੋਹਣਾ ਪ੍ਰੋਗਰਾਮ ਹੈ, ਲੋਕ ਸਾਡੀ ਗੱਲ ਸੁਣਨਾ ਚਾਹੁੰਦੇ ਆ। ਬੱਲਾ ਹਰ ਬਹੁਤ ਵੱਡੇ ਹੱਲਾਸ਼ੇਰੀ ਨਾਲ ਲੋਕ ਆਏ ਆ ਔਰ ਆਪਣੀ ਗੱਲ ਰੱਖਣ ਆਏ ਆ। ਆਪਾਂ ਗੱਲ ਰੱਖ ਲਈ ਹੈ, ਇਹ ਆਪਣੀ ਗੱਲ ਰੱਖਣਗੇ, ਆਪਾਂ ਆਪਣੀ ਗੱਲ ਰੱਖਾਂਗੇ।
ਪਰ ਸਰ, ਇਹਨਾਂ ਨੇ ਇਹਨਾਂ ਦਾ ਕਹਿਣਾ ਹੈਗਾ ਕਿ ਕੱਲ ਜਿਹੜਾ ਤੁਸੀਂ ਬਿਆਨ ਦਿੱਤਾ ਸੀਗਾ ਵੀ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਦੇ ਵਿੱਚ ਕਿਸਾਨ ਨਹੀਂ ਹੈਗੇ, ਉਸ ਨੂੰ ਲੈ ਕੇ ਜਿਹੜਾ ਵਿਰੋਧ ਕਰਨਾ ਪਹੁੰਚੇ ਨੇ ਇਹ।
ਇਹ ਮੈਂ ਗੱਲ ਨਹੀਂ ਕਹੀ ਸੀ।
ਜੀ
ਮੈਂ ਕਿਹਾ ਕਿਸਾਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਜੁੜੀ ਵੀ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਅਰਵਿੰਦ ਖੰਨਾ ਤੇ ਮੇਰੇ ਜੋ ਮੁਖੀ ਹੈ ਮ- ਮੋਦੀ ਸਾਹਿਬ, ਆਪਾਂ ਕਿਸਾਨਾਂ ਦੀ ਹੱਕ ਦੇ ਵਿੱਚ ਹੈ, ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਆ।
ਜੀ ਜੀ
ਇਹਨਾਂ ਨੂੰ ਵੀ ਪਤਾ ਹੈ ਕਿ ਉਮੀਦ ਸੰਸਥਾ ਨੇ ਹਰੇਕ ਜਥੇਬੰਦੀ ਦੀ ਮਦਦ ਕੀਤੀ ਹੈ, ਅੱਗੇ ਵੀ ਕਰਾਂਗੇ, ਅੱਜ ਵੀ ਕਰ ਰਹੇ ਹਾਂ।
ਠੀਕ ਹੈ, ਮਤਲਬ ਜਿਹੜੇ ਕਿਸਾਨਾਂ ਨਾਲ ਕਿਸਾਨਾਂ ਨੂੰ ਤੁਸੀਂ ਕਿਹਾ ਸੀ ਕੱਲ, ਉਹ ਉਹ ਗੱਲ ਨਹੀਂ ਸੀ?
ਮੈਂ ਉਹ ਗੱਲ ਨਹੀਂ ਕਹੀ ਸੀ।
ਜੀ।
ਮੈਂ ਕਿਹਾ ਸੀ ਕਿ ਕਿਸਾਨਾਂ ਨੂੰ ਆਪਣਾ ਹੱਕ ਰੱਖਣ ਦਾ ਮੌਕਾ ਮਿਲਣਾ ਹੈ, ਮੈਂ ਆਪਣੀ ਹੱਕ ਰੱਖ।
ਪਰ ਤੁਸੀਂ ਕਿਸਾਨਾਂ
ਮੈਂ ਹਾਂ ਨਾਲ, ਹਮੇਸ਼ਾ ਰਿਹਾ।
BJP ਸਰਕਾਰ ਦਾ ਵਿਰੋਧ ਕਰਦੇ ਹਾਂ। ਅੱਜ ਕਿਹਾ ਸੀ ਇੱਥੇ ਦੀ ਪੁਲਿਸ ਨੂੰ ਵੀ ਇਹਨੂੰ ਇੱਥੇ ਨਾ ਲਿਆਂਦਾ ਜਾਵੇ। ਆਹ ਅਫਸਰਾਂ ਦੀ ਨਲਾਇਕੀ ਕਰਕੇ ਹੈ ਸਾਰਾ ਹੰਗਾਮਾ ਹੋਇਆ। ਅਸੀਂ ਹੁਣ ਵੀ ਕਹਿੰਦੇ ਆ ਵੀ ਇਹ ਜਿਹੜਾ ਬੰਦ ਕੀਤਾ ਜਾਵੇ। ਜੇ ਸਪੀਕਰ ਨਾ ਬੰਦ ਕੀਤਾ, ਅਸੀਂ ਕੰਧ ਟੱਪਾਂਗੇ। ਇਹ ਚੈਲੰਜ ਕੀਤਾ, ਚੈਲੰਜ ਖੰਨੇ ਨੇ ਸਾਨੂੰ ਅੱਜ। ਇਸ ਕਰਕੇ ਇਹ ਖੰਨੇ ਦਾ ਚੈਲੰਜ ਅਸੀਂ ਕਬੂਲ ਕੀਤਾ। ਕੱਲ ਸਾਨੂੰ ਗਾਲਾਂ ਕੱਢੀਆਂ ਨੇ ਖੰਨੇ ਨੇ, ਗਾਲਾਂ ਲੈਬ ਹੋ ਕੇ। ਆਹ ਅਫਸਰਾਂ ਦੀ ਨਲਾਇਕੀ ਕਰਕੇ ਸਾਰਾ ਹੰਗਾਮਾ ਹੋਇਆ। ਇਸ ਕਰਕੇ ਜੇ ਇਹ ਸਪੀਕਰ ਨਾ ਬੰਦ ਹੋਇਆ ਤਾਂ ਅਸੀਂ ਕੰਧ ਟੱਪ ਕੇ ਅੱਗੇ ਵਧਾਂਗੇ। ਇਹਦੀ ਜ਼ਿੰਮੇਵਾਰੀ ਪੁਲਿਸ ਹੋਊ, ਇੱਥੇ ਪ੍ਰਸ਼ਾਸਨ ਹੋਊਗਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਦਿਆਂਗੇ।